ਆਸਾ। ਕੋਰੀ ਕੋ ਕਾਹੂ ਮਰਮੁ ਨ ਜਾਨਾਂ ॥ ਸਭੁ ਜਗੁ ਆਨਿ ਤਨਾਇਓ ਤਾਨਾਂ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 484, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ 36ਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਕਰਮੀ ਕਾਂਡੀ ਜੀਵਨ ਦੀ ਬਜਾਏ ਉਸ ਹਰੀ ਪਰਮੇਸ਼ਰ ਜੀ ਦੀ ਪ੍ਰੇਮਾ ਭਗਤੀ ਦੀ ਗੱਲ ਕਰਦੇ ਹਨ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਕੋਰੀ ਕੋ ਕਾਹੂ ਮਰਮੁ ਨ ਜਾਨਾਂ ॥ ਸਭ ਜਗ ਆਨ ਤਨਾਇਓ ਤਾਨਾਂ। ਰਹਾਉ। ਕੋਰੀ ਕੋ ਕਾਹੂ ਮਰਮ ਨ ਜਾਣਾ। ਕੋਰੀ ਕਹਿੰਦੇ ਨੇ ਜੁਲਾਹੇ ਨੂੰ, ਮਰਮ ਕਹਿੰਦੇ ਨੇ ਭੇਦ ਨੂੰ, ਗੁੱਝੀ ਗੱਲ ਨੂੰ। ਕੋਰੀ ਕੋ ਕਾਹੂ ਮਰਮ ਨ ਜਾਣਾ, ਅਰਥਾਤ ਕਿ ਮੇਰਾ ਜੁਲਾਹੇ ਦਾ ਕਿਸੇ ਨੇ ਵੀ ਭੇਦ ਹੀ ਨਹੀਂ ਜਾਣਿਆ ਸਾਰੀ ਉਮਰ। ਭਾਵ ਕਿ ਮੇਰੀ ਅਵਸਥਾ ਦੇ ਮੁਤਾਬਕ ਕਿਸੇ ਨੇ ਵੀ ਮੈਥੋਂ ਪਰਮਾਰਥ ਦੀ ਤਾਂ ਬਾਤ ਹੀ ਨਹੀਂ ਪੁੱਛੀ, ਪਾਤਸ਼ਾਹ ਕਹਿੰਦੇ। ਬਲਕਿ ਕੀ ਕਰਦੇ ਰਹੇ ਲੋਕ? ਕਹਿੰਦੇ, ਸਭ ਜਗ ਆਨ ਤਨਾਇਓ ਤਾਨਾਂ। ਰਹਾਉ। ਸਭ ਜਗ ਆਨ ਤਨਾਇਓ ਤਾਨਾ, ਆਨ ਹੁੰਦਾ ਲਿਆ ਕੇ, ਅਰਥਾਤ ਕਿ ਸਾਰਾ ਜਗਤ ਆਪੋ ਆਪਣਾ ਸੂਤ ਲਿਆ ਕੇ ਤਨਾਇਓ ਤਾਨਾ, ਮੈਥੋਂ ਆਪਣਾ ਤਾਣਾ ਹੀ ਤਣਾਉਂਦੇ ਰਹੇ। ਭਾਵ ਕਿ ਕੱਪੜਾ ਲੱਤਾ ਅਥਵਾ ਦਰੀਆਂ ਖੇਸ ਹੀ ਬਣਵਾਉਂਦੇ ਰਹੇ ਮੈਥੋਂ, ਕਿਸੇ ਨੇ ਬ੍ਰਹਮ ਦੀ, ਪਰਮੇਸ਼ਰ ਦੀ ਬਾਤ ਹੀ ਨਾ ਪੁੱਛੀ, ਪਾਤਸ਼ਾਹ ਕਹਿੰਦੇ। ਸੋ ਵਿਸ਼ਰਾਮ ਦੇ ਕੇ ਆਪਣੇ ਬਚਨ ਦੇ ਪਹਿਲੇ ਪਦੇ 'ਚ ਕਿਰਪਾ ਕਰਨ ਲੱਗੇ ਨੇ ਰਹਾਉ ਵਾਲੀਆਂ ਪੰਕਤੀਆਂ ਤੋਂ ਉਪਰੰਤ। ਕਹਿੰਦੇ, ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ। ਜਬ ਤੁਮ ਸੁਨ ਲੇ ਵੇਦ ਪੁਰਾਨਾ, ਅਰਥਾਤ ਕਿ ਹੇ ਕਰਮੀ ਕਾਂਡੀ ਪੰਡਤ, ਜਿੰਨਾ ਚਿਰ ਤੂੰ ਸਨਾਤਨੀ ਧਰਮ ਗ੍ਰੰਥਾਂ, ਭਾਵ ਕਿ ਵੇਦਾਂ ਤੇ ਪੁਰਾਣਾਂ ਆਦਿ ਨੂੰ ਸੁਣਨਾ ਕਰਦਾ ਹੈ ਨਾ, ਭਾਵ ਉਹਨਾਂ ਦੇ ਦੱਸੇ ਕਰਮਾਂ ਕਾਂਡਾਂ ਨੂੰ ਕਰਨਾ ਕਰਦਾ ਹੈ, ਓਨਾ ਚਿਰ ਮਹਾਰਾਜ ਕਹਿੰਦੇ, ਤਬ ਹਮ ਇਤਨਕ ਪਸਰਿਓ ਤਾਨਾਂ, ਅਰਥਾਤ ਕਿ ਓਨਾ ਚਿਰ ਤਾਂ ਮੈਂ ਇੰਨਾ ਕੁ ਭਗਤੀ ਰੂਪੀ ਤਾਣਾ ਤਣ ਲੈਂਦਾ, ਭਾਵ ਕਿ ਆਪਣੇ ਜੀਵਨ ਦਾ ਜਿਹੜਾ ਸਮਾਂ ਤੂੰ ਕਰਮਾਂ ਕਾਂਡਾਂ ਆਦਿ ਦੇ ਵਿੱਚ ਕਰਨ ਦੇ ਲਈ ਬਰਬਾਦ ਕਰਦਾ ਹੈਂ, ਉਹੀ ਸਮਾਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰੇਮਾ ਭਗਤੀ ਕਰਨ ਦੇ ਵਿੱਚ ਭਾਈ ਸਫਲਾ ਕਰਦਾ। ਕਬੀਰ ਜੀ ਕਹਿੰਦੇ, ਮੈਂ ਉਹਦੇ ਨਾਲ ਜੁੜਨ ਦੇ ਵਿੱਚ ਖਰਚ ਕਰਦਾ ਉਹ ਸਮਾਂ ਜਿਹੜਾ ਤੂੰ ਕਰਮਾਂ ਕਾਂਡਾਂ 'ਚ ਬਤੀਤ ਕਰਦਾ ਹੈਂ। ਕਹਿੰਦੇ, ਜਬ ਤੁਮ ਸੁਨ ਲੇ ਬੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾਂ। ਔਰ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਦੀ ਭਗਤੀ ਰੂਪੀ ਤਾਣੀ ਨੂੰ ਤਾਣਨੇ ਦੇ ਲਈ ਖੱਡੀ ਭਲਾ ਕਾਹਦੀ ਬਣਾਈ ਹੈ ਅਸੀਂ, ਜਾਂ ਫਿਰ ਉਸ ਵਾਹਿਗੁਰੂ ਨੇ ਕਿਹੜੀ ਖੱਡੀ ਰਚੀ ਹੈ ਭਾਈ ਪ੍ਰੇਮਾ ਭਗਤੀ ਦੀ ਤਾਣੀ ਨੂੰ ਤਾਣਨੇ ਦੇ ਲਈ? ਕਹਿੰਦੇ, ਧਰਨ ਆਕਾਸ ਕੀ ਕਰਗਹ ਬਨਾਈ, ਚੰਦ ਸੂਰਜ ਦੋਏ ਸਾਥ ਚਲਾਈ। ਧਰਨ ਆਕਾਸ ਕੀ ਕਰਗਹ ਬਨਾਈ। ਕਰਗੇ ਤੋਂ ਭਾਵ ਜੁਲਾਹਿਆਂ ਦੀ ਕੱਪੜਾ ਬੁਣਨੇ ਵਾਲੀ ਖੱਡੀ, ਧਰਨ ਧਰਤੀ ਨੂੰ ਕਹਿੰਦੇ ਨੇ, ਆਕਾਸ਼ ਅੰਬਰ ਨੂੰ ਕਹਿੰਦੇ ਨੇ। ਸੋ ਧਰਨ ਆਕਾਸ ਕੀ ਕਰਗਹ ਬਨਾਈ, ਅਰਥਾਤ ਕਿ ਉਸ ਪਰਮੇਸ਼ਰ ਦੀ ਭਗਤੀ ਰੂਪ ਤਾਣੀ ਨੂੰ ਤਾਣਨੇ ਦੇ ਲਈ ਧਰਤੀ ਔਰ ਆਕਾਸ਼ ਦੋਹਾਂ ਦੀ ਹੀ ਕੱਪੜਾ ਬੁਣਨੇ ਵਾਲੀ ਖੱਡੀ ਬਣਾਈ ਹੈ। ਅਤੇ ਭਾਵ ਕਿ ਉੱਪਰ ਤਣਿਆ ਹੋਇਆ ਆਕਾਸ਼ ਮਾਨੋ ਜਗਤ ਰੂਪੀ ਤਾਣੀ ਦੀਆਂ ਉੱਪਰਲੀਆਂ ਤੰਦਾਂ ਹਨ ਅਤੇ ਹੇਠਾਂ ਟਿਕੀ ਹੋਈ ਧਰਤੀ ਜਿਹੜੀ ਹੈ ਮਾਨੋ ਥੱਲੜੀਆਂ ਤੰਦਾਂ ਨੇ ਤਾਣੀ ਦੀਆਂ। ਜ਼ਿਕਰਯੋਗ ਹੈ ਕਿ ਤਾਣੀ ਦੀਆਂ ਤੰਦਾਂ ਨੂੰ ਇੱਕ ਦੂਸਰੇ ਨਾਲੋਂ ਨਖੇੜਨ ਦੇ ਲਈ ਅਤੇ ਉੱਪਰ ਥੱਲੇ ਕਰਨ ਦੇ ਲਈ ਜੁਲਾਹਿਆਂ ਦੇ ਦੁਆਰਾ ਕੰਘੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਅੱਧੀਆਂ ਤੰਦਾਂ ਉੱਪਰ ਚੁੱਕ ਲੈਂਦੇ ਸੀ, ਅੱਧੀਆਂ ਥੱਲੇ, ਔਰ ਵਿੱਚ ਦੀ ਨਾਲ ਕੱਢਦੇ ਸਨ। ਨਾਲ ਦੇ ਨਾਲ ਇੱਕ ਸੂਤ ਦੀ ਵੱਟੀ ਹੁੰਦੀ ਸੀ, ਉਹ ਇੱਧਰ ਉੱਧਰ ਜਾਂਦੀ ਸੀ ਸੱਜੇ ਖੱਬੇ। ਸੋ ਮਹਾਰਾਜ ਕਹਿੰਦੇ, ਧਰਨ ਆਕਾਸ ਕੀ ਕਰਗਹ ਬਨਾਈ, ਚੰਦ ਸੂਰਜ ਦੋਇ ਸਾਥ ਚਲਾਈ। ਸਾਥ ਤੋਂ ਭਾਵ ਜੁਲਾਹਿਆਂ ਦੀ ਤਾਣੀ ਦੀਆਂ ਉੱਪਰਲੀਆਂ ਤੇ ਥੱਲੜੀਆਂ ਤੰਦਾਂ ਦੇ ਵਿਚਕਾਰ ਫਿਰਨੇ ਵਾਲੀ ਨਲਕੀ, ਜੋ ਬਾਣੇ ਅਥਵਾ ਪੇਟੇ ਵਾਲੇ ਧਾਗੇ ਨੂੰ ਬਾਰ-ਬਾਰ ਤਾਣੀ ਦੇ ਸੱਜੇ ਖੱਬੇ ਲੈ ਕੇ ਜਾਂਦੀ ਸੀ, ਜਿਹਦੇ ਨਾਲ ਬਸਤਰ ਦੀ ਬੁਣਤੀ ਹੁੰਦੀ ਸੀ ਭਾਈ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਨੇ, ਚੰਦ ਸੂਰਜ ਦੋਇ ਸਾਥ ਚਲਾਈ, ਅਰਥਾਤ ਕਿ ਚੰਦਰਮਾ ਔਰ ਸੂਰਜ ਮਾਨੋ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਧਰਤੀ ਔਰ ਆਕਾਸ਼ ਰੂਪੀ ਤਾਣੀ ਦੇ ਧਾਗਿਆਂ ਦੇ ਵਿਚਕਾਰ ਦੋ ਨਾਲਾਂ ਚਲਾਈਆਂ ਨੇ, ਨਾਲਾਂ ਸਾਥਾਂ ਚਲਾਈਆਂ ਨੇ ਦੋ, ਜੋ ਕਿ ਦਿਨ ਰਾਤ ਨਿਰੰਤਰ ਚੱਲਦੀਆਂ ਹੀ ਰਹਿੰਦੀਆਂ। ਪਾਤਸ਼ਾਹ ਕਹਿੰਦੇ, ਧਰਨ ਆਕਾਸ ਕੀ ਕਰਗਹ ਬਨਾਈ, ਚੰਦ ਸੂਰਜ ਦੁਇ ਸਾਥ ਚਲਾਈ। ਕਹਿਣ ਤੋਂ ਭਾਵ ਹੈ ਕਿ ਕਰਮਾਂ ਕਾਂਡਾਂ ਦੇ ਵਿੱਚ ਗਲਤਾਨ ਹੋਣ ਦੀ ਬਜਾਏ ਕਬੀਰ ਪਾਤਸ਼ਾਹ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਿਸ਼ਾਲ ਪ੍ਰਕਿਰਤੀ ਦੇ ਵਿੱਚੋਂ ਆਨੰਦ ਮਾਣਨ ਦੀ ਜੁਗਤੀ ਦੱਸ ਰਹੇ ਨੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਪਾਈ ਜੋਰ ਬਾਤ ਇਕ ਕੀਨੀ ਤਹ ਤਾਂਤੀ ਮਨ ਮਾਨਾ। ਜੋਲਾਹੇ ਘਰ ਅਪਨਾ ਚੀਨਾ, ਘਟ ਹੀ ਰਾਮ ਪਛਾਨਾ। ਪਾਈ ਜੋਰ ਬਾਤ ਇਕ ਕੀਨੀ। ਪਾਈ ਜੋਰ ਤੋਂ ਭਾਵ ਖੱਡੀ ਦੇ ਵਿੱਚ ਲੱਗੇ ਹੋਏ ਜੁਲਾਹੇ ਦੇ ਦੁਆਰਾ ਪੈਰਾਂ ਦੇ ਵਿੱਚ ਪਾਏ ਜਾਣ ਵਾਲੇ ਪਊਏ ਅਥਵਾ ਖੜਾਵਾਂ ਦੀ ਜੋੜੀ ਨੂੰ ਕਿਹਾ ਜਾਂਦਾ ਪਾਈ ਜੋਰ, ਜਿਸ ਨੂੰ ਆਪਣੇ ਪੈਰਾਂ ਦੇ ਵਿੱਚ ਪਾਉਣ ਤੋਂ ਉਪਰੰਤ ਵਾਰੀ-ਵਾਰੀ ਦਬਾ ਕੇ ਜੁਲਾਹੇ ਦੇ ਦੁਆਰਾ ਕੱਪੜਾ ਬੁਣਿਆ ਜਾਂਦਾ ਸੀ। ਅਤੇ ਤਾਂਤੀ ਤੋਂ ਭਾਵ ਸੂਤ ਦੀਆਂ ਤੰਦਾਂ ਵਗੈਰਾ ਨੂੰ ਤਾਣਨੇ ਵਾਲਾ ਜਾਂ ਫਿਰ ਬੁਣਨੇ ਵਾਲਾ ਭਾਵ ਜੁਲਾਹਾ। ਸੋ ਮਹਾਰਾਜ ਕਹਿੰਦੇ, ਪਾਈ ਜੋਰ ਬਾਤ ਇੱਕ ਕੀਨੀ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਬਾਤ ਨੂੰ ਕਰਨਾ ਹੀ ਸਾਡੇ ਲਈ ਖੜਾਵਾਂ ਦੇ ਨਾਲ ਪੈਰਾਂ ਨੂੰ ਜੋੜਨਾ ਹੈ। ਜਾਂ ਫਿਰ ਪਾਈ ਜੋਰ ਬਾਤ ਇੱਕ ਕੀਨੀ, ਅਰਥਾਤ ਕਿ ਆਪਣੇ ਦੋਵੇਂ ਪੈਰ ਖੱਡੀ ਦੀਆਂ ਖੜਾਵਾਂ ਦੇ ਨਾਲ ਜੋੜ ਕੇ ਨਾ ਅਸੀਂ ਇੱਕ ਬਾਤ ਕਰਨੀ ਕਰਦੇ ਹਾਂ। ਕਿਹੜੀ ਬਾਤ? ਕਹਿੰਦੇ, ਤਹ ਤਾਂਤੀ ਮਨ ਮਾਨਾ, ਅਰਥਾਤ ਕਿ ਉਸ ਵਾਹਿਗੁਰੂ ਰੂਪੀ ਤਾਂਤੀ ਭਾਵ ਜੁਲਾਹੇ ਦੇ ਨਾਲ ਹੁਣ ਸਾਡਾ ਮਨ ਮੰਨ ਗਿਆ ਭਾਈ। ਕਹਿੰਦੇ, ਪਾਈ ਜੋਰ ਬਾਤ ਇੱਕ ਕੀਨੀ ਤਹ ਤਾਂਤੀ ਮਨ ਮਾਨਾ। ਜੋਲਾਹੇ ਘਰ ਅਪਨਾ ਚੀਨਾ, ਘਟ ਹੀ ਰਾਮ ਪਛਾਨਾ। ਜੋਲਾਹੇ ਘਰ ਅਪਨਾ ਚੀਨਾ, ਅਰਥਾਤ ਕਿਵੇਂ ਜੀਵ ਰੂਪੀ ਜੁਲਾਹੇ ਨੇ ਇਸ ਸਰੀਰ ਰੂਪੀ ਘਰ ਦੇ ਵਿੱਚੋਂ ਆਪਣੇ ਹਿਰਦੇ ਰੂਪੀ ਘਰ ਨੂੰ ਜਾਣ ਲਿਆ, ਲੱਭ ਲਿਆ ਭਾਈ। ਅਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ, ਘਟ ਹੀ ਰਾਮ ਪਛਾਨਾ, ਅਰਥਾਤ ਕਿ ਇਸ ਤਰ੍ਹਾਂ ਹਿਰਦੇ ਰੂਪੀ ਘਰ ਦੇ ਵਿੱਚੋਂ ਹੀ ਅਸੀਂ ਉਸ ਰਮੇ ਰਾਮ ਨੂੰ ਪਛਾਣ ਲਿਆ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਕਹਿਤ ਕਬੀਰ ਕਾਰਗਹ ਤੋਰੀ, ਸੂਤਾ ਸੂਤ ਮਿਲਾਏ ਕੋਰੀ। ਕਹਿਤ ਕਬੀਰ ਕਾਰਗਹ ਤੋਰੀ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਜਦੋਂ ਵਾਹਿਗੁਰੂ ਰੂਪੀ ਜੁਲਾਹਾ ਦੇਹ ਇਤਿਹਾਸ, ਦੇਹੀ ਜਾਂ ਫਿਰ ਜਗਤ ਰੂਪੀ ਕਾਰਗਹ ਅਰਥਾਤ ਖੱਡੀ ਨੂੰ ਤੋੜ ਦਿੰਦਾ ਨਾ, ਤਾਂ ਫਿਰ ਮਹਾਰਾਜ ਕਹਿੰਦੇ, ਸੂਤਾ ਸੂਤ ਮਿਲਾਏ ਕੋਰੀ। ਕੋਰੀ ਵੀ ਜੁਲਾਹੇ ਨੂੰ ਕਹਿੰਦੇ ਨੇ।
ਅਰਥਾਤ ਕਿ ਫਿਰ ਉਹ ਵਾਹਿਗੁਰੂ ਰੂਪੀ ਕੋਰੀ ਅਰਥਾਤ ਜੁਲਾਹਾ ਸੂਤ ਦੇ ਵਿੱਚ ਸੂਤ ਨੂੰ ਮਿਲਾ ਦਿੰਦਾ। ਕਿਵੇਂ ਭਾਈ? ਜਦੋਂ ਤਾਂ ਦੇਹ ਦਿਆਸ ਰੂਪੀ ਖੱਡੀ ਨੂੰ ਤੋੜਦਾ ਤੇ ਸੁਰਤੀ ਨੂੰ ਸ਼ਬਦ ਦੇ ਨਾਲ ਮੇਲ ਦਿੰਦਾ ਉਹ ਵਾਹਿਗੁਰੂ ਰੂਪੀ ਜੁਲਾਹਾ। ਜਦੋਂ ਦੇਹ ਰੂਪੀ ਖੱਡੀ ਨੂੰ ਤੋੜਦਾ ਨਾ, ਸਰੀਰ ਰੂਪੀ, ਤਨ ਰੂਪੀ, ਵਜੂਦ ਰੂਪੀ ਖੱਡੀ ਨੂੰ, ਤੇ ਫਿਰ ਆਤਮਾ ਰੂਪੀ ਸੂਤ ਨੂੰ ਉਹ ਪਰਮਾਤਮਾ ਆਪਣੇ ਪਰਮਾਤਮਾ ਰੂਪੀ ਸੂਤ ਦੇ ਵਿੱਚ ਸਮੇਟ ਲੈਂਦਾ। ਪਰ ਜਦੋਂ ਕਿਤੇ ਜਗਤ ਰੂਪੀ ਖੱਡੀ ਨੂੰ ਤੋੜਦਾ ਨਾ, ਵਿਸ਼ਵ ਰੂਪੀ ਸੰਸਾਰ ਰੂਪੀ ਖੱਡੀ ਨੂੰ ਤੋੜਦਾ, ਤੇ ਉਹ ਪ੍ਰਕਿਰਤੀ ਦੇ ਮੌਲਿਕ ਤੱਤਾਂ ਜਾਂ ਮਾਇਆ ਰੂਪੀ ਸੂਤ ਨੂੰ ਆਪਣੇ ਬ੍ਰਹਮ ਰੂਪੀ ਸੂਤ ਦੇ ਵਿੱਚ ਸਮੇਟ ਲੈਂਦਾ। ਸੋ ਤਾਂ ਹੀ ਮਹਾਰਾਜ ਕਹਿੰਦੇ ਨੇ, ਕਹਤ ਕਬੀਰ ਕਾਰਗਹ ਤੋਰੀ। ਜਦੋਂ ਉਹ ਖੱਡੀ ਨੂੰ ਤੋੜਦਾ, ਮਹਾਰਾਜ ਕਹਿੰਦੇ, ਸੂਤੈ ਸੂਤ ਮਿਲਾਏ ਕੋਰੀ, ਤੇ ਫਿਰ ਸੂਤ ਨੂੰ ਸੂਤ ਦੇ ਵਿੱਚ ਹੀ ਮਿਲਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।